ਸ੍ਰੀ ਗੁਰੂ ਰਵਿਦਾਸ ਮੰਦਿਰ ਕਮੇਟੀ ਵੱਲੋਂ ਹਾਲ ਬਾਜ਼ਾਰ ਵਿਖੇ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਜਨਮ ਦਿਵਸ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਗਈ। ਇਸ ਮੌਕੇ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ, ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਰਾਕੇਸ਼ ਸ਼ਰਮਾ, ਅਨਿਲ ਸ਼ਰਮਾ ਅਤੇ ਪ੍ਰਿੰਸੀਪਲ ਕੈਪਟਨ ਸੰਜੀਵ ਕੁਮਾਰ ਸਮੇਤ ਰਾਜਨੀਤਿਕ, ਧਾਰਮਿਕ, ਸਮਾਜਿਕ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਸ਼ਿਰਕਤ ਕੀਤੀ ਅਤੇ ਸਭਾ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਧਾਨ ਯੁੱਧਵੀਰ, ਚੇਅਰਮੈਨ ਲਖਪਤ ਰਾਏ, ਜੁਆਇੰਟ ਸੈਕਟਰੀ ਬਾਊ ਵੇਦ ਪ੍ਰਕਾਸ਼, ਰਮੇਸ਼ ਕੁਮਾਰ, ਅਜੇ ਕੁਮਾਰ, ਸੰਜੇ ਕੁਮਾਰ, ਹਰੀਸ਼, ਦਵਾਰਕਾ ਦਾਸ ਸਮੇਤ ਸੰਗਤਾਂ ਮੌਜੂਦ ਸਨ।
ਅੱਜ ਆਪਾਂ ਗੁਰੂ ਮਹਾਰਾਜ ਦਾ 648ਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਜੋ ਇਹ ਪ੍ਰੋਗਰਾਮ ਚੱਲਦਾ ਪਿਆ, ਤੁਸੀਂ ਦੇਖਦੇ ਪਏ ਹੋ, ਇਹ 'ਚ ਅੱਜ ਸ਼ਹਿਰ ਦੇ ਵੱਖਰੇ ਵੱਖਰੇ ਇਲਾਕੇ ਤੋਂ ਗੁਰੂ ਮਹਾਰਾਜ ਦੀ ਸੋਹਣੀਆਂ ਸੋਹਣੀਆਂ ਸਵਾਰੀਆਂ ਲੈ ਕੇ ਇੱਥੇ ਪਹੁੰਚੇ ਨੇ ਤੇ ਇੱਥੋਂ ਸਵਾਰੀ ਹੁਣ ਆਰੰਭ ਹੋਣੀ ਥੋੜ੍ਹੀ ਦੇਰ ਤੱਕ, ਜੋ ਸ਼ਹਿਰ ਦੇ ਵੱਖਰੇ ਵੱਖਰੇ ਇਲਾਕੇ ਤੇ ਹੁੰਦੇ ਤੇ ਮੰਦਿਰ ਤੇ ਹੀ ਸਮਾਪਤ ਹੋਈ। ਤਿਆਰੀਆਂ ਚੱਲਦੀਆਂ ਜੀ, ਬਹੁਤ ਦਿਨਾਂ ਦਿਨਾਂ ਤੋਂ ਤਿਆਰੀਆਂ ਚੱਲਦੀਆਂ। ਬਹੁਤ ਖੁਸ਼ੀ ਹੁੰਦੀ ਹੈ ਹਰ ਪਰਿਵਾਰ ਦੇ ਵਿੱਚ ਕਿ ਵੀ ਗੁਰੂ ਮਹਾਰਾਜ ਦਾ ਜਿਹੜਾ ਦਿਨ ਹੈਗਾ, ਲੋਕੀ ਉਡੀਕਦੇ ਨੇ ਕਦੋਂ ਆਵੇ। ਹੁਣ ਕੱਲ੍ਹ ਦਾ ਜਿਹੜਾ ਦਿਨ ਹੈਗਾ, ਸਵੇਰੇ 5 ਵਜੇ ਪ੍ਰਭਾਤ ਫੇਰੀ ਨਿਕਲੇਗੀ ਤੇ ਸੰਗਤਾਂ ਬਹੁਤ ਉੱਚੇ ਚਾਅ ਨਾਲ ਆਉਂਦੀਆਂ। ਉਸ ਤੋਂ ਬਾਅਦ ਝੰਡੇ ਰਸਮ ਹੋਣੀ ਹੈ। ਸਤਸੰਗ ਇੱਥੇ ਸਾਰੀ ਦਿਹਾੜੀ ਚੱਲੇਗਾ, ਗੁਰੂ ਮਹਾਰਾਜ ਦਾ ਲੰਗਰ ਚੱਲਣਾ। ਸਾਡੇ ਮੰਦਿਰੋਂ ਵੀ ਆਪਾਂ ਇਹੀ ਸੰਦੇਸ਼ ਦਿੰਦੇ ਹਾਂ ਕਿ ਵੀ ਅਗਰ ਕੋਈ ਵੀ ਬੱਚਾ ਪੜ੍ਹਨਾ ਚਾਹੁੰਦਾ ਤੇ ਸਾਡੀ ਸੰਸਥਾ ਉਹਦੀ ਮਦਦ ਕਰਦੀ ਹੈ।
ਗੁਰੂ ਮਹਾਰਾਜ ਜਿਹੜੇ ਸਾਡੇ, ਉਹ ਬਹੁਤ ਮਤਲਬ ਸਿੱਧੇ ਸੁਭਾਅ ਵਾਲੇ ਸਨ, ਭਗਤੀ 'ਚ ਬਾਹਰ ਉਹਨਾਂ ਨੇ ਭਗਤੀ ਦੀ ਲਹਿਰ ਚਲਾਈ, ਮਤਲਬ ਤੇ ਲੋਕਾਂ ਨੂੰ ਮਤਲਬ ਆਜ਼ਾਦੀ ਦਵਾਈ ਭਗਤੀ ਦੀ, ਤੇ ਜਿਸ ਨਾਲ ਮਤਲਬ ਕਿ ਇਨਸਾਨ ਜਿਹੜਾ ਵਾ, ਸਾਰੇ ਇਨਸਾਨ ਇੱਕੋ ਜਿਹੇ ਨੇ, ਮਤਲਬ ਕੋਈ ਊਚ ਨੀਚ ਨਹੀਂ ਹੈਗਾ। ਗੁਰੂ ਮਹਾਰਾਜ ਖੁਦ ਕਹਿੰਦੇ ਕਿ ਮਤਲਬ ਊਚ ਨੀਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਉਹ ਸਿਖਾਉਂਦੇ ਹੀ ਮਤਲਬ ਕਿ ਉਹਨਾਂ ਦੀ ਬਾਣੀ 'ਚ ਵੀ ਆਉਂਦਾ ਹੈ, ਈਸ਼ਵਰ ਕੀ ਕਿਰਪਾ ਬਿਨਾ ਮਿਲੇ ਨਾ ਕਿੰਚਿਤ ਗਿਆਨ, ਬਿਨ ਸਤਸੰਗ ਸਤਿਗੁਰੂ ਬਿਨਾ ਸਭੀ ਹੈ ਪਸ਼ੂ ਸਮਾਨ। ਇਸ ਤਰ੍ਹਾਂ ਮਹਾਰਾਜ ਨੇ ਜਿਹੜੇ ਸਾਨੂੰ ਉਪਦੇਸ਼ ਦਿੱਤੇ ਆ, ਸਾਨੂੰ ਚਾਹੀਦਾ ਉਹਨਾਂ ਦੇ ਜੀਵਨ ਅਪਣਾ ਕੇ ਉਹਨਾਂ ਦੇ ਮਾਰਗਦਰਸ਼ਨ ਤੇ ਚੱਲਣਾ ਚਾਹੀਦਾ। ਤੇ।